ਗਗਨਯਾਨ ਪ੍ਰੋਜੈਕਟ ਨੂੰ ਲੈ ਕੇ ਇਸਰੋ ਨੂੰ ਵੱਡੀ ਸਫਲਤਾ ਮਿਲੀ ਹੈ, ਜਿੱਥੇ ਇਸਰੋ ਦੇ ਵੱਲੋਂ ਐਤਵਾਰ ਨੂੰ ਅ, ਆਂਧਰਾ ਪ੍ਰਦੇਸ਼ ਦੇ ਸ਼੍ਰੀ ਹਰੀਕੋਟਾ ਦੇ ਨੇੜੇ ਇੱਕ ਸਿਸਟਮ, ਪੈਰਾਸ਼ੂਟ ਸਿਸਟਮ ਜੋ ਸੀਗਾ, ਉਸ ਦੇ ਲਈ ਇੱਕ ਏਅਰ ਡ੍ਰੌਪ ਟੈਸਟ ਕੀਤਾ ਗਿਆ ਤੇ ਇਸ ਦੇ ਵਿੱਚ ਇਸਰੋ ਨੂੰ ਸਫਲਤਾ ਮਿਲੀ ਹੈ। ਦੱਸ ਦਈਏ ਕਿ ਗਗਨਯਾਨ ਪ੍ਰੋਜੈਕਟ ਦੇ ਲਈ ਇਸਰੋ ਦੇ ਵੱਲੋਂ ਲਗਾਤਾਰ ਟੈਸਟ ਕੀਤੇ ਜਾ ਰਹੇ ਨੇ ਤੇ ਇਸੇ ਦੇ ਤਹਿਤ ਪੈਰਾਸ਼ੂਟ ਸਿਸਟਮ ਦੇ ਲਈ ਏਅਰ ਡ੍ਰੌਪ ਟੈਸਟ ਕੀਤਾ ਗਿਆ। ਸ਼੍ਰੀ ਹਰੀਕੋਟਾ ਦੇ ਨੇੜੇ ਇਹ ਟੈਸਟ ਕੀਤਾ ਗਿਆ, ਜਿਸ ਦਾ ਮੁੱਖ ਉਦੇਸ਼ ਇੰਨਾ ਸੀ ਕਿ ਜਦੋਂ ਇਹ ਮਿਸ਼ਨ ਦੇ ਲਈ ਜੋ ਭਾਰਤੀ ਪੁਲਾੜ ਯਾਤਰੀ ਪੁਲਾੜ ਦੇ ਵਿੱਚ ਜਾਣਗੇ, ਉਹਨਾਂ ਦੀ ਸੇਫ ਲਾਂਚਿੰਗ ਤੇ ਸੇਫ ਲੈਂਡਿੰਗ ਧਰਤੀ ਤੇ ਕਰਵਾਈ ਜਾ ਸਕੇ। ਇਸੇ ਦੇ ਚੱਲਦੇ ਇਸਰੋ ਦੇ ਵੱਲੋਂ ਇਹ ਪੈਰਾਸ਼ੂਟ ਸਿਸਟਮ ਵਾਲਾ ਏਅਰ ਡ੍ਰੌਪ ਟੈਸਟ ਕਰਵਾਇਆ ਗਿਆ, ਜਿਸ ਦੇ ਵਿੱਚ ਇਸਰੋ ਨੂੰ ਵੱਡੀ ਸਫਲਤਾ ਮਿਲੀ ਹੈ। ਤਾਂ ਆਂਧਰਾ ਪ੍ਰਦੇਸ਼ ਦੇ ਸ਼੍ਰੀ ਹਰੀਕੋਟਾ ਦੇ ਨੇੜੇ ਇਹ ਏਅਰ ਡ੍ਰੌਪ ਟੈਸਟ ਜੋ ਹੈ ਪੈਰਾਸ਼ੂਟ ਸਿਸਟਮ ਵਾਲਾ, ਇਹ ਕੀਤਾ ਗਿਆ, ਜਿਸ ਦਾ ਉਦੇਸ਼ ਕੇਵਲ ਇੰਨਾ ਸੀ ਕਿ ਸੇਫ ਲਾਂਚਿੰਗ ਤੇ ਸੇਫ ਲੈਂਡਿੰਗ ਪੁਲਾੜ ਯਾਤਰੀਆਂ ਦੀ ਕਰਵਾਈ ਜਾ ਸਕੇ, ਕਿ ਜਦੋਂ ਪੁਲਾੜ ਯਾਤਰੀ ਪੁਲਾੜ ਦੇ ਵਿੱਚੋਂ ਵਾਪਸ ਹੀ ਪਰਤਣਗੇ, ਵਾਪਸ ਜਦੋਂ ਆਉਣਗੇ ਤਾਂ ਉਹਨਾਂ ਦੀ ਸੇਫ ਲੈਂਡਿੰਗ ਧਰਤੀ ਤੇ ਕਰਵਾਈ ਜਾ ਸਕੇ। ਇਸੇ ਦੇ ਚੱਲਦੇ ਇਹ ਪੈਰਾਸ਼ੂਟ ਸਿਸਟਮ ਵਾਲਾ ਏਅਰ ਡ੍ਰੌਪ ਟੈਸਟ ਜੋ ਹੈ ਉਹ ਸ਼੍ਰੀ ਹਰੀਕੋਟਾ ਦੇ ਨੇੜੇ ਇਸਰੋ ਦੇ ਵੱਲੋਂ ਸਫਲਤਾਪੂਰਵਕ ਕੀਤਾ ਗਿਆ ਹੈ। ਤਾਂ ਵੱਡੀ ਸਫਲਤਾ ਗਗਨਯਾਨ ਪ੍ਰੋਜੈਕਟ ਦੇ ਸੰਬੰਧਿਤ ਇਸਰੋ ਨੂੰ ਮਿਲੀ ਹੈ। ਦੱਸ ਦਈਏ ਕਿ ਭਾਰਤ ਜਲਦ ਹੀ ਗਗਨਯਾਨ ਪ੍ਰੋਜੈਕਟ ਜੋ ਹੈ ਉਹ ਆਪਣਾ ਲਾਂਚ ਕਰਨ ਜਾ ਰਿਹਾ ਹੈ ਤੇ ਪੁਲਾੜ ਦੇ ਵਿੱਚ ਇਸਰੋ ਦੇ ਵੱਲੋਂ ਇਹ ਮਿਸ਼ਨ ਜੋ ਹੈ ਉਹ ਭੇਜਿਆ ਜਾਵੇਗਾ। ਤਾਂ ਇਹ ਸੇਫ ਲੈਂਡਿੰਗ ਜੋ ਹੈ ਪੈਰਾਸ਼ੂਟ ਸਿਸਟਮ ਵਾਲੀ ਏਅਰ ਡ੍ਰੌਪ ਟੈਸਟ ਜੋ ਹੈ ਉਹ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਟੈਸਟ ਦੇ ਵਿੱਚ ਭਾਰਤੀ ਜਲ ਸੈਨਾ, ਹਵਾਈ ਸੈਨਾ ਤੇ ਸੁਰੱਖਿਆ ਬਲ ਵੀ ਜੋ ਸੀ, ਉਹ ਇਸ ਦੀ ਸਾਂਝੇ ਆਪਰੇਸ਼ਨ ਦੇ ਵਿੱਚ ਇਹ ਜੋ ਟੈਸਟ ਹੈ ਪੈਰਾਸ਼ੂਟ ਸਿਸਟਮ ਵਾਲਾ, ਇਸ ਦਾ ਏਅਰ ਡ੍ਰੌਪ ਟੈਸਟ ਕੀਤਾ ਗਿਆ ਹੈ ਤਾਂ ਇਸਰੋ ਨੂੰ ਸਫਲਤਾ ਮਿਲੀ ਹੈ। ਤਾਂ ਹੁਣ ਇਸਰੋ ਦੇ ਵੱਲੋਂ ਗਗਨਯਾਨ ਪ੍ਰੋਜੈਕਟ ਦੇ ਸੰਬੰਧਿਤ ਜੋ ਹੈ ਉਹ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਸੰਬੰਧਿਤ ਜੋ ਹੈ ਪੈਰਾਸ਼ੂਟ ਸਿਸਟਮ ਵਾਲਾ ਏਅਰ ਡ੍ਰੌਪ ਟੈਸਟ ਵੀ ਇਸਰੋ ਦੇ ਵੱਲੋਂ ਕੀਤਾ ਗਿਆ ਹੈ, ਜਿਸ ਦੇ ਵਿੱਚ ਇਸਰੋ ਨੂੰ ਵੱਡੀ ਸਫਲਤਾ ਮਿਲੀ ਹੈ।